bathinda ਦੇ ਉੜੀਆ ਬਸਤੀ ਦੇ ਵਿੱਚ ਇੱਕ ਦਰਦਨਾਕ ਹਾਦਸਾ ਵਾਪਰਿਆ, ਜਿੱਥੇ 4 ਸਿਲੰਡਰ ਇੱਕ ਤੋਂ ਬਾਅਦ ਇੱਕ ਅਚਾਨਕ ਫਟ ਗਏ, ਜਿਸ ਦੇ ਚਲਦੇ ਦੋ ਬੱਚਿਆਂ ਦੀ ਮੌਤ ਹੋ ਗਈ ਹੈ। ਦਰਦਨਾਕ ਹਾਦਸਾ bathinda ਦੇ ਉੜੀਆ ਬਸਤੀ ਦੇ ਵਿੱਚ ਵਾਪਰਿਆ, ਜਿੱਥੇ ਖਾਣਾ ਬਣਾਉਂਦੇ ਸਮੇਂ ਝੁੱਗੀ ਦੇ ਵਿੱਚ ਅੱਗ ਲੱਗਦੀ ਹੈ ਤਾਂ ਦੇਖਦੇ ਹੀ ਦੇਖਦੇ ਇੱਕ ਤੋਂ ਬਾਅਦ ਇੱਕ 4 ਸਿਲੰਡਰ blast ਹੋ ਜਾਂਦੇ ਨੇ, ਜਿਸ ਦੇ ਚਲਦੇ ਦੋ ਮਾਸੂਮ ਬੱਚੀਆਂ ਦੀ ਮੌਤ ਹੋ ਗਈ ਹੈ। ਦੋ ਸਕੀਆਂ ਭੈਣਾਂ ਨੇ ਇਸ ਹਾਦਸੇ ਦੇ ਵਿੱਚ ਆਪਣੀ ਜਾਨ ਗਵਾਈ ਹੈ। ਬੇਹੱਦ ਦਰਦਨਾਕ ਘਟਨਾ bathinda ਦੀ ਉੜੀਆ ਬਸਤੀ ਦੇ ਵਿੱਚੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਖਾਣਾ ਬਣਾਉਂਦੇ ਸਮੇਂ ਝੁੱਗੀ ਦੇ ਵਿੱਚ ਅੱਗ ਲੱਗਦੀ ਹੈ ਤਾਂ ਇਸੇ ਦੌਰਾਨ ਜਿਹੜੇ ਸਿਲੰਡਰ ਨੇ ਉਹ blast ਹੋ ਜਾਂਦੇ ਨੇ, ਜਿਸ ਦੇ ਚਲਦੇ ਦੋ ਕਿਹਾ ਜਾ ਰਿਹਾ ਕਿ ਦੋ ਸਕੀਆਂ ਭੈਣਾਂ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਦਰਦਨਾਕ ਹਾਦਸਾ bathinda ਦੇ ਵਿੱਚ ਵਾਪਰਿਆ।